ਇਸ ਵਕਤ Jagraon ਦੇ ਪਿੰਡ Pona ਦੇ ਵਿੱਚ ਮੌਜੂਦ ਹਾਂ। ਉਹ ਪਿੰਡ ਰਾਜਵੀਰ ਜਵੰਦਾ ਦਾ ਜੱਦੀ ਪਿੰਡ, ਜਿੱਥੇ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਜਾਣਾ। ਇਸ ਵਕਤ ਅਸੀਂ ਬਿਲਕੁਲ ਰਾਜਵੀਰ ਜਵੰਦਾ ਦੇ ਘਰ ਦੇ ਅੱਗੇ ਮੌਜੂਦ ਹਾਂ, ਜਿੱਥੇ ਕਿ ਰਾਜਵੀਰ ਜਵੰਦਾ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਰੱਖੀ ਹੋਈ ਆ। ਬਹੁਤ ਸਾਰੇ ਕਲਾਕਾਰ, ਗੀਤਕਾਰ, ਗਾਇਕ ਜਿਹੜੇ ਰਾਜਵੀਰ ਜਵੰਦਾ ਦੇ ਸਾਥੀ ਰਹੇ ਆ, ਸਾਥੀ ਨੇ, ਅੱਜ ਉਹ ਅੱਗੇ ਹੋ ਕੇ ਸਾਰੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਉਹ ਕਰ ਰਹੇ ਨੇ। ਤੇ ਇਸ ਦੁੱਖ ਦੇ ਵਿੱਚ ਉਹਨਾਂ ਦੇ ਚਿਹਰੇ ਦੇ ਵਿੱਚੋਂ, ਜ਼ੁਬਾਨ ਦੇ ਵਿੱਚੋਂ ਕੋਈ ਸ਼ਬਦ ਆ ਜਿਹੜਾ ਉਹ ਨਹੀਂ ਆਉਣ ਰਿਹਾ। ਇਸ ਮਾਹੌਲ ਦੇ ਵਿੱਚ ਜਿੱਥੇ ਅਸੀਂ ਇਸ ਵਕਤ ਨੂੰ ਮੌਜੂਦ ਹਾਂ, ਗਮਗੀਨ ਮਾਹੌਲ ਆ, ਸੋਗ ਦੀ ਲਹਿਰ ਫੈਲੀ ਹੋਈ ਆ, ਜਾਣੀ ਕਿ ਉਹ ਮਾਹੌਲ ਆ ਕਿ ਕੋਈ ਇੱਥੇ ਬੋਲਣ ਨੂੰ ਤਿਆਰ ਨਹੀਂ, ਕਿਸੇ ਨੂੰ ਕੋਈ ਸ਼ਬਦ ਨਹੀਂ ਆਉੜ ਰਿਹਾ ਤਾਂ ਕਹੀਏ ਕੀ। ਪਿੰਡ ਦੇ ਲੋਕਾਂ ਦੇ ਨਾਲ, ਬਜ਼ੁਰਗਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਆ, ਉਹਨਾਂ ਦੇ ਨਾਲ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਰਾਜਵੀਰ ਜਵੰਦਾ ਪਲਿਆ ਸੀ। ਕੁਝ ਸ਼ਬਦ ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਨਹੀਂ ਆਉੜ ਰਹੇ, ਕੋਈ ਜ਼ੁਬਾਨ ਨਹੀਂ ਨਿਕਲ ਰਹੇ। ਹਰ ਕੋਈ ਵਿਅਕਤੀ ਇਸ ਗੇਟ ਦੇ ਵਿੱਚ ਭਾਵੁਕ ਹੁੰਦਾ ਜਾਂਦਾ, ਨਮ ਅੱਖਾਂ ਦੇ ਨਾਲ ਵਾਪਸ ਆਉਂਦਾ, ਰਾਜਵੀਰ ਜਵੰਦਾ ਦੇ ਜਿਹੜੇ ਅੰਤਿਮ ਦਰਸ਼ਨ ਕਰਕੇ ਵਾਪਸ ਆਉਂਦਾ। ਲੁਧਿਆਣਾ ਦੇ Jagraon ਹਲਕੇ ਦੇ ਪਿੰਡ Pona ਦੇ ਵਿੱਚ ਬਹੁਤ ਸਾਰੀ ਅੱਜ ਇੰਡਸਟਰੀ ਪਹੁੰਚ ਚੁੱਕੀ ਆ। ਇੰਡਸਟਰੀ ਨੂੰ ਰਾਜਵੀਰ ਜਵੰਦਾ ਜਿਹੜੇ ਹਰ ਵਕਤ ਹਸਾਉਂਦੇ ਰਹਿੰਦੇ ਸੀ, ਅੱਜ ਉਹਨਾਂ ਨੂੰ ਜਿਹੜਾ ਰਵਾ ਕੇ ਰੱਖ ਦਿੱਤਾ। ਤਾਂ ਤੁਸੀਂ ਦੇਖੋ ਕਿ ਇੱਧਰਲੇ ਪਾਸੇ ਲੋਕ ਕਿਸ ਤਰੀਕੇ ਜਿਹੜੇ ਭਾਵੁਕ ਹੋ ਰਹੇ ਨੇ, ਰਾਜਵੀਰ ਜਵੰਦਾ ਦੇ ਅੰਤਿਮ ਦਰਸ਼ਨ ਕਰਕੇ ਆਏ ਨੇ। ਉਹਨਾਂ ਦੇ ਆਪਸ ਦੇ ਵਿੱਚ ਵੀ ਕਿਸੇ ਨਾਲ ਕੋਈ ਗੱਲ ਕਰਨ ਨੂੰ ਤਿਆਰ ਨਹੀਂ, ਕਿਉਂਕਿ ਕਿਸੇ ਕੋਲ ਕੋਈ ਸ਼ਬਦ ਹੀ ਨਹੀਂ ਰਿਹਾ। ਇਸ ਵਕਤ ਸ਼ਬਦ ਮੁੱਕ ਗਏ ਨੇ। ਤਾਂ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਮਾਤਾ ਜੀ ਭਾਵੁਕ ਹੋ ਗਏ, ਅੱਜ ਪੂਰਾ ਪੰਜਾਬ ਭਾਵੁਕ ਹੋ ਗਿਆ।
ਵੀਰੇ ਬਹੁਤ ਦੁੱਖ ਲੱਗਿਆ ਵੀਰ ਦਾ, ਬਹੁਤ ਜ਼ਿਆਦਾ ਦੁੱਖ ਲੱਗਿਆ।
ਇਸੇ ਪਿੰਡ ਦੇ ਹੋ?
ਨਹੀਂ ਵੀਰੇ, Jagraon ਤੋਂ ਆਇਆ।
Jagraon ਤੋਂ।
ਪੇਕੇ ਸੰਗਰੂਰ ਨੇ, ਉੱਥੋਂ ਸੰਗਰੂਰ।
ਇਸ ਭਾਵੁਕ ਹੋ ਗਏ, ਕੋਈ ਸ਼ਬਦ ਨਹੀਂ ਰਿਹਾ।
ਵੀਰ ਹੀ ਚਲਿਆ ਗਿਆ ਦੁਨੀਆ ਤੋਂ।
ਤਾਂ ਤੁਸੀਂ ਦੇਖੋ ਕਿ ਇਸ ਮੌਕੇ ਕੋਈ ਸ਼ਬਦ ਹੀ ਨਹੀਂ ਆ ਰਿਹਾ ਕਿ ਇੱਕ ਭੈਣ ਜਿਹੜੇ Jagraon ਤੋਂ ਆਏ ਨੇ, ਰਾਜਵੀਰ ਜਵੰਦਾ ਦੇ ਅੰਤਿਮ ਦਰਸ਼ਨ ਕਰਕੇ ਆਏ ਨੇ, ਉਹ ਕਹਿੰਦੇ ਕਿ ਕੁਝ ਬੋਲਣ ਨੂੰ ਰਿਹਾ ਹੀ ਨਹੀਂ, ਪਿੰਡ ਹੀ ਚਲਿਆ ਗਿਆ ਇਹ। ਮਤਲਬ ਕਿ ਇੱਥੇ ਕੋਈ ਕੁਝ ਬੋਲਣ ਨੂੰ ਤਿਆਰ ਹੀ ਨਹੀਂ ਕਿ ਜੋ ਰਾਜਵੀਰ ਜਵੰਦਾ ਹਰ ਵਕਤ ਦੁਨੀਆ ਨੂੰ ਹਸਾਉਂਦੇ ਰਹਿੰਦੇ ਸੀ, ਹਸੂ ਹਸੂ ਕਰਦਾ ਚਿਹਰਾ ਸੀ, ਅੱਜ ਸਾਰੇ ਪਿੰਡ ਨੂੰ ਰਵਾ ਕੇ ਰੱਖ ਦਿੱਤਾ, ਪੂਰਾ ਪੰਜਾਬੀ ਜਗਤ ਨੂੰ ਰਵਾ ਕੇ ਰੱਖ ਦਿੱਤਾ। ਬਹੁਤ ਸਾਰੇ ਲੋਕ ਦੇਸ਼ ਦੁਨੀਆ ਤੋਂ ਇਸ ਰਾਜਵੀਰ ਜਵੰਦਾ ਦੇ ਅੰਤਿਮ ਦਰਸ਼ਨ ਕਰਨ ਆ ਰਹੇ ਨੇ ਤੇ ਇਸ ਗਮ ਦੇ ਮਾਹੌਲ ਦੇ ਵਿੱਚ ਗਮਗੀਨ ਹੋ ਰਹੇ ਨੇ।